ਦੀ ਰਸੋਈ ਵਿੱਚ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮੈਦੇ ਦੀ ਮਟਰੀ, ਜਿਹਦੇ ਵਾਸਤੇ ਆਪਾਂ ਮੈਦੇ ਨੂੰ ਆਟੇ ਵਾਂਗੂ ਗੁੰਨ ਲਿਆ ਹੈ ਤੇ ਮੈਦੇ ਦੇ ਵਿੱਚ ਜੀਰਾ ਵਗੈਰਾ ਜੋ ਵੀ ਥੋੜ੍ਹਾ ਬਹੁਤ ਸਮਾਨ ਹੈ ਉਹ ਆਪਾਂ ਮੈਦੇ ਦੇ ਵਿੱਚ ਆਟੇ ਦੇ ਵਿੱਚ ਪਹਿਲਾਂ ਹੀ ਮਿਕਸ ਕਰਤਾ, ਇਹਨੂੰ ਗੁੰਨ ਲਿਆ ਆਟੇ ਵਾਂਗੂ। ਹੁਣ ਆਪਾਂ ਇਹਦੀ ਆ ਇੱਕ ਲੋਈ ਜਿਹੜਾ ਕਿ ਪੇੜਾ ਹੈ ਉਹਨੂੰ ਆਪਾਂ ਵੇਲਾਂਗੇ। ਰੋਟੀ ਵਾਂਗੂ ਇਹਨੂੰ ਗੋਲ-ਗੋਲ ਵਧੀਆ ਤਰੀਕੇ ਨਾਲ ਜਿਹੜਾ ਕੀ ਹੈ ਜੀ ਆਪਾਂ ਵੇਲ ਲੈਣਾ ਹੈ ਔਰ ਵੇਲਣ ਤੋਂ ਬਾਅਦ 'ਚ ਆਪਾਂ ਇਹਨੂੰ ਚਾਕੂ ਨਾਲ ਵਧੀਆ ਸਾਈਜ਼ਾਂ ਦੀਆਂ ਵਧੀਆ ਸਲਾਈਸ ਇਹਦੀਆਂ ਬਣਾ ਲਵਾਂਗੇ ਜੀ। ਇੱਧਰ ਆਪਣਾ ਜਿਹੜਾ ਤੇਲ ਹੈ, ਤੇਲ ਵੀ ਕੜਾਹੀ ਦੇ ਵਿੱਚ ਗਰਮ ਹੋ ਰਿਹਾ ਹੈ। ਹੁਣ ਆਪਾਂ ਇਹਨੂੰ ਸਹੀ ਵਧੀਆ ਤਰੀਕੇ ਨਾਲ ਇਹਦੇ ਚਾਕੂ ਨਾਲ ਵਧੀਆ ਸਲਾਈਸ ਜੇ ਬਣਾ ਲੈਣੇ ਆ ਜੀ, ਜਿਹੜੇ ਕਿ ਬਰਾਬਰ ਸਾਈਜ਼ ਦੇ ਨਾਲ ਕੱਟ ਕੇ ਤੇ ਵਧੀਆ ਮਟਰੀ ਆ ਜਿਹੜੀ ਟੇਸਟੀ ਔਰ ਵਧੀਆ ਸਵਾਦ ਬਣ ਸਕੇ ਜੀ। ਹੁਣ ਜਿਹੜੇ ਉਹ ਸਲਾਈਸ ਆਪਾਂ ਬਣਾਏ ਸੀਗੇ ਜੀ, ਉਹਨੂੰ ਆਪਾਂ ਤੇਲ ਦੇ ਵਿੱਚ ਡਿਪ ਕਰਾਂਗੇ ਜੀ। ਔਰ ਤੇਲ ਵੀ ਪੂਰਾ ਦੇਖੋ ਵਧੀਆ ਤਰੀਕੇ ਨਾਲ ਗਰਮ ਹੋ ਚੁੱਕਿਆ ਹੈ ਜੀ। ਬਹੁਤ ਹੀ ਵਧੀਆ ਜਿਹੜੀ ਮਟਰੀ ਹੈ ਉਹ ਬਣ ਕੇ ਤਿਆਰ ਹੋਵੇ। ਲਓ ਜੀ, ਆਪਣਾ ਜਿਹੜਾ ਪਹਿਲਾ ਪੂਰ ਹੈ ਉਹ ਤਿਆਰ ਹੋ ਗਿਆ ਹੈ ਜੀ। ਕਿੰਨਾ ਸੋਹਣਾ ਕਲਰ ਆ ਜਿਹੜਾ ਇਹਦਾ, ਵਧੀਆ ਕਲਰ ਔਰ ਬਹੁਤ ਹੀ ਵਧੀਆ ਫੁਲਾਵਟ ਆਈ ਹੈ। ਉਸ ਨੂੰ ਆਪਾਂ ਕੱਢ ਲਵਾਂਗੇ ਔਰ ਦੂਸਰਾ ਪੂਰ ਇਹਦੇ ਵਿੱਚ ਪਾ ਦੇਵਾਂਗੇ ਜੀ। ਹੁਣ ਆਪਾਂ ਜਿਹੜੇ ਕੱਟੇ ਹੋਏ ਪੀਸ ਨੇ ਉਹਨੂੰ ਜੀ ਆਪਾਂ ਇੱਕ ਸਾਈਡ ਤੇ ਜਿਹੜੀ ਪਲੇਟ ਆਪਾਂ ਰੱਖੀ ਹੁੰਦੀ ਹੈ ਉਹਦੇ ਵਿੱਚ ਕੱਢ ਲਵਾਂਗੇ। ਹੁਣ ਦੂਸਰਾ ਪੂਰ ਦੀ ਤਿਆਰੀ ਹੈ। ਆ ਆਪਾਂ ਜਿਹੜਾ ਦੂਸਰੀ ਰੋਟੀ ਵੇਲੀ ਸੀਗੀ ਉਹਦੇ ਜਿਹੜੇ ਸਲਾਈਸ ਕੱਟੇ ਸੀਗੇ ਉਹ ਵਿੱਚ ਪਾ ਦਿੱਤੇ ਨੇ। ਫੁਲਾਵਟ ਦੇਖੋ ਕਿੰਨੀ ਸੋਹਣੀ ਆ ਰਹੀ ਹੈ ਇਹਦੇ ਵਿੱਚ ਔਰ ਤੇਲ ਵੀ ਪੂਰਾ ਵਧੀਆ ਰਿੱਝ ਰਿਹਾ ਹੈ ਜੀ। ਬਹੁਤ ਹੀ ਵਧੀਆ, ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਕੀਤੇ ਹੋਏ ਆਪਾਂ ਇਹਨੂੰ ਹੋਮਮੇਡ ਸਨੈਕਸ ਵੀ ਕਹਿ ਸਕਦੇ ਹਾਂ, ਜੋ ਕਿ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਔਰ ਹੈਲਥ ਵਾਸਤੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ ਇਹ ਘਰੇ ਤਿਆਰ ਕੀਤੀ ਹੋਈ ਚੀਜ਼। ਇਹਨੂੰ ਆਪਾਂ ਚਾਹ ਨਾਲ ਸਰਵ ਕਰ ਸਕਦੇ ਹਾਂ ਬਹੁਤ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ ਔਰ ਬਣਾਉਣ ਦੇ ਵਿੱਚ ਵੀ ਕਾਫੀ ਈਜ਼ੀ ਪ੍ਰੋਸੈਸ ਆ, ਕੋਈ ਜ਼ਿਆਦਾ ਖਲਾਰਾ ਨਹੀਂ ਹੈ ਇਹਦਾ। ਬਸ ਤੁਸੀਂ ਮੈਦੇ ਨੂੰ ਗੁੰਨ ਲੈਣਾ ਹੈ, ਗੁੰਨ ਕੇ ਬੇਲ ਕੇ ਉਹਨੂੰ ਚਾਕੂ ਨਾਲ ਕੱਟ ਲੈਣਾ। ਹੁਣ ਆਪਾਂ ਜੀ ਕੱਢਣ ਲੱਗੇ ਹਾਂ ਕੜਾਹੀ ਚੋਂ ਬਾਹਰ। ਬਹੁਤ ਹੀ ਵਧੀਆ ਜਿਹੜਾ ਕਲਰ ਹੈ, ਬਹੁਤ ਸੋਹਣਾ ਕਲਰ ਆਇਆ ਹੈ ਔਰ ਬਹੁਤ ਹੀ ਕੁਰਕੁਰੇ ਬਣੇ ਨੇ ਜੀ ਇਹ। ਅਤੇ ਧੰਨਵਾਦ ਤੁਹਾਡਾ, ਅਤੇ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦੱਬਿਆ ਕਰੋ, ਜੋ ਕਿ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਨਾਲ ਮਿਲ ਸਕੇ। ਔਰ ਲਓ ਜੀ, ਹੁਣ ਪੂਰੇ ਤਰੀਕੇ ਨਾਲ ਇਹਨੂੰ ਆਪਾਂ ਸਰਵ ਕਰਨ ਵਾਸਤੇ ਚਾਹ ਦੇ ਨਾਲ ਬਹੁਤ ਵਧੀਆ ਖਾਣ ਵਿੱਚ ਟੇਸਟੀ ਸੌਸ, ਰੈੱਡ ਸੌਸ ਆਪਾਂ ਲੈ ਸਕਦੇ ਹਾਂ ਨਾਲ। ਉਹਦੇ ਨਾਲ ਹੋਰ ਵੀ ਬਹੁਤ ਇਹਦਾ ਜਿਹੜਾ ਜਾਇਕਾ ਹੈ, ਬਹੁਤ ਜ਼ਿਆਦਾ ਖਾਣ ਦੇ ਵਿੱਚ ਲਾਜਵਾਬ ਔਰ ਟੇਸਟੀ ਹੈ ਜੀ। ਬਹੁਤ ਬਹੁਤ ਧੰਨਵਾਦ, thank you.